ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਦੋ ਤੁਹਾਨੂੰ ਆ ਸੂਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਜਰਸੀ ਤੁਹਾਨੂੰ ਗੱਬਨ ਤੁਹਾਨੂੰ ਦਿਖਾਉਣੀ ਆ। ਚੰਗੀ ਤਿਆਰ ਹੁੰਦੀ ਹੈ ਵੀ ਥੱਲੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ, ਪਹਿਲਾਂ ਸੂਈਆਂ ਵਿਖਾ ਦਈਏ ਫਿਰ।
ਹਾਂਜੀ ਸੂਈਆਂ ਹੋ ਗਈ।
ਠੀਕ ਹੈ, ਜਿਹੜੀ ਆ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਭਾਜੀ ਪਹਿਲਾ ਹੀ ਸੂਆ ਜੀ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਛੇ ਤੋਂ ਸੱਤ ਦਿਨਾਂ ਬਾਅਦ ਹਫਤਾ ਹੋ ਗਿਆ ਜੀ।
ਅੱਛਾ,
ਇਹਦੇ ਮੈਂ ਬੱਚਾ ਜੀ, ਆ ਬੱਚਾ ਜੀ।
ਠੀਕ ਹੈ।
ਹਾਂਜੀ ਦੁੱਧ ਭਾਜੀ ਇਸ ਲਈ ਬਾਰਾਂ ਲੀਟਰ ਸੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਅੱਛਾ,
ਪਰਸੋਂ ਦੀ ਆਈ ਆ, ਇਹਨੇ ਦਿਲ ਜਿਹਾ ਨਹੀਂ ਲਾਇਆ ਆ ਗਈ ਭਾਵੇਂ ਮਾਲ ਮੂਲ ਵਾਹਵਾ ਹੈ ਉਹਨਾਂ ਕੋ ਤੇ ਰਿੰਗ ਜੀ ਰਹੀ ਰਿੰਗ ਦੀ ਜੀ ਤੇ ਵੰਡ ਮੁੰਡ ਘੱਟ ਡਈ ਖਾਣ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਭਾਈ ਦਸ ਕਿਲੋ ਦੁੱਧ ਹੈਗਾ ਦੋ ਚਵਾਈਆਂ ਆਪਣੇ ਵਾਲ ਕੀਤੀਆਂ ਆਪਣੇ ਘਰ, ਦਸ ਕਿਲੋ ਹੈਗਾ ਜੀ।
ਦਸ ਕਿਲੋ ਹੈਗਾ ਪੱਕਾ ਦੁੱਧ? ਅੱਛਾ
ਤੇ ਆਪਾਂ ਹੋਰ ਅੱਧਾ ਕਿਲੋ ਘੱਟ ਦੱਸੀ ਕਿਲੋ ਨੌ ਕਿਲੋ ਲਾਈਏ ਭਾਜੀ, ਨੌ ਕਿਲੋ।
ਅੱਛਾ ਅੱਛਾ,
ਮੂੰਹ ਇਹ ਛੇ ਦੰਦ ਬਰਾਬਰ ਨਹੀਂ ਕੀਤੇ, ਛਿੱਗੀ ਜੇ।
ਠੀਕ ਆ,
ਆ ਵੇਖਾ ਲਓ ਕਰੀ ਇੱਧਰ ਆਹ ਕੰਨੀਆਂ ਦੰਦ ਭਾਜੀ ਬਰਾਬਰ ਨਹੀਂ ਕੀਤੇ ਬੱਚੀ ਨੇ।
ਠੀਕ ਹੈ ਜੀ, ਤੋਰ ਦੋ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਤੇਰਾਂ ਚੌਦਾਂ ਕਿਲੋ ਚਵਾਊਗੀ ਬੈਠ।
ਤੋਰੋ ਹੈ। ਬਾਕੀ ਹੁਣ ਮੌਕੇ ਤੇ ਨੌ ਦਸ ਕਿਲੋ ਜਿਹੜਾ ਦੁੱਧ ਕਹਿੰਦੇ ਕਿ ਹੈਗਾ ਇਹਦੇ ਕੋਲ।
ਇੱਧਰੋਂ ਘੁਮਾ ਕੇ ਡਰਦੀਆਂ ਭਾਜੀ।
ਥੋੜਾ ਅੱਜ ਬਾਹਰ ਜਾਣ ਤੋਂ ਡਰਦੀਆਂ।
ਭਾਜੀ ਗੁਲਾਬੀ ਥਣ ਜੇ।
ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਇੱਧਰ ਮੈਂ ਕੈਮਰਾ ਅਰੇ ਡਰਦੀ।
ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਵੀ ਜਿਹੜਾ ਕਾਫੀ ਚੰਗਾ, ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲ। ਉਸ ਤਰ੍ਹਾਂ ਥਣ ਜਿਹੜਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ
ਇੱਧਰ ਦੇਖੋ ਭਾਜੀ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਚੋਣ ਬੜੀ ਭਾਜੀ।
ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ, ਹੈਗੀ ਜਿਹੜੀ ਠੰਡੀ ਧੀਰੀ ਆ ਜਿਹੜੀ,
ਆਹ ਫੜਿਆ,
ਥੋੜੀ ਖਲੋਤੀ ਅੱਗੇ ਪਿੱਛੇ ਜੇ ਆ।
ਆਹ ਦੇਖੋ ਭਾਜੀ,
ਆਹ ਦੇਖ ਸਕਦੇ ਜੀ, ਮਗਰਲੇ ਥਣਾਂ ਦਾ ਵਿੱਚ ਆਵਾਜ਼ ਜਿਹੜਾ ਵਧੀਆ। ਤੇ ਠੀਕ ਹੈ ਵੀਰ ਜੀ, ਫਿਰ ਦੱਸੀਏ ਇਹਦਾ ਮੁੱਲ ਆਪਾਂ।
ਇਹ ਭਾਜੀ ਵੇਖ ਲਓ ਗੁਲਾਬੀ ਥਣ, ਗੁਲਾਬੀ ਨੱਕ ਜੇ, ਪਿੰਕ ਜੇ ਵੇਖ ਲਓ, ਆਹ ਖਾ ਲਓ ਪਿੰਕ ਜੇ, ਧੁੰਨ ਵਾਲੀ ਵੱਛੀ ਆ।
ਠੀਕ ਆ, ਚਲੋ ਕੋਈ ਨਹੀਂ। ਠੀਕ ਆ, ਕਿੰਨੇ ਦੇ ਦਈਏ?
ਹਾਂਜੀ ਭਾਜੀ ਵੱਛੀ ਜਾਂਦੀ ਮੈਂ ਬੱਤੀ ਹਜ਼ਾਰ ਦੀ।
ਅੱਛਾ,
ਹਾਂਜੀ ਪਰ ਆਪਾਂ ਸਤਾਈ ਹਜ਼ਾਰ ਚ ਮਾਂ ਤਾਨ ਕਰੀਏ ਅੱਜ,
ਕਿੰਨਾ?
ਕਿੰਨਾ ਕਰਕੇ ਤੁਸੀਂ ਦੱਸ ਦਿਓ।
ਕਰ ਦੋ ਜਾਇਜ਼ ਆ।
ਦੋ ਕਰ ਦਈਏ, ਪੰਜੀ ਦੇ ਦਈਏ।
ਪੰਜੀ ਹਜ਼ਾਰ ਦੀ ਕੀ ਹੈਗੀ ਕਸਰ ਤੇ ਕੱਢ ਦੋ।
ਹਾਂਜੀ,
ਚੌ ਚੌਵੀ ਦੀ ਕਰ ਦਈਏ,
ਕਰ ਦੋ ਤੁਸੀਂ, ਕਰ ਦੋ ਅੱਜ ਤੁਸੀਂ। ਹੋਰ ਭਾਜੀ ਦੋ ਹੀ ਛੱਡ ਦਈਏ, ਬਾਈ ਹਜ਼ਾਰ ਦੀ ਭਾਜੀ ਵੱਛੀ ਦੇ ਦਾਂਗੇ, ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਈ ਹਜ਼ਾਰ ਦੀ। ਅੱਛਾ, ਬਾਈ ਹਜ਼ਾਰ ਤੇ ਦੁੱਧ।
ਵੱਛੀ ਭਾਜੀ ਬੱਤੀ ਹਜ਼ਾਰ ਦੀ ਆ, ਪਰ ਭਾਣਾ ਵਜੀ ਭਾਣਾ ਦੇ ਦੇਣੀ ਆ।
ਅੱਛਾ, ਠੀਕ ਹੈ ਜੀ,
ਹਾਂਜੀ, ਬੱਤੀ ਹਜ਼ਾਰ ਦੀ ਵੱਛੀ ਆ। ਮੁੱਲ ਭਾਵੇਂ ਇਹਦਾ ਛੱਤੀ ਕਰ ਲਈਏ, ਭਾਵੇਂ ਸੈਂਤੀ ਕਰ ਲਈਏ, ਬੱਤੀ ਹਜ਼ਾਰ ਦੀ ਵੱਛੀ ਵੇਚ ਸਕਦਾ ਭਾਜੀ ਮੈਂ, ਪਰ ਦੇ ਦੇਣੀ ਅੱਜ ਬਾਈ ਹਜ਼ਾਰ ਦੀ।
ਠੀਕ ਹੈ, ਠੀਕ ਹੈ ਜੀ। ਤੇ ਦੁੱਧ ਨੌ ਦਸ ਕਿਲੋ ਘਰੋਂ ਚਵਾ ਦੋਗੇ?
ਦੁੱਧ ਨੌ ਕਿਲੋ ਭਾਜੀ ਪੱਕਾ ਠੰਡਾ ਕਰਕੇ, ਵੱਧ ਹੋ ਸਕਦਾ ਵੱਧ ਹੀ ਹੋਵੇ, ਪਰ ਨੌ ਕਿਲੋ ਕਰਕੇ ਦੇਣੀ ਆ।
ਅੱਛਾ, ਠੀਕ ਹੈ।
ਹਾਂਜੀ
ਤੇ ਹੁਣ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉਣੀ ਦੂਸਰੇ ਨੰਬਰ ਤੇ, ਦੱਸੀਏ ਇਹਦੇ ਬਾਰੇ ਵੀ।
ਭਾਜੀ, ਇਹ ਪਰਸੋਂ ਸੂਈ ਜੇ। ਆਹ ਦੇਖੋ ਨਾੜੂ ਨਾਲ ਜਿਹਦਾ।
ਅੱਛਾ, ਨਾੜ ਵਜੇ ਨਾਲ ਹੀ ਆ ਇਹਦੇ।
ਹਾਂਜੀ, ਵੱਛੀ ਜੇ ਮਗਰ ਦੇ।
ਅੱਛਾ, ਇਹਦੇ ਮਗਰ ਵੱਛੀ, ਇਹਦਾ ਸੂਆ ਕਿੰਨਵਾਂ ਹੋਊਗਾ?
ਸੂਆ ਭਾਜੀ ਦੂਜਾ ਨਾ ਉਹਦੇ ਤੀਜਾ ਹੋਊਗਾ।
ਅੱਛਾ, ਤੇ ਇਹਦੇ ਕੋ ਅਜੇ ਤਾਂ ਬੋਲਾ ਹੀ ਹੋਣਾ ਵਾ।
ਹਾਂਜੀ ਭਾਜੀ, ਬੌਲਾ ਹੀ ਆ, ਚੌਦਾਂ ਲੀਟਰ।
ਕਿੰਨਾ ਕੁ ਹੈਗਾ? ਚੌਦਾਂ ਲੀਟਰ।
ਚੋਣ ਭਾਜੀ ਇਹੋ ਜਿਹੀ ਲੱਗੀ ਆ ਵੀ ਆਪਣਾ ਮੜਾ ਇਹਦਾ ਚਾਅ ਵਿਖਾਉਣਾ।
ਅੱਛਾ, ਠੀਕ ਹੈ, ਤੋਰ ਦੋ ਇੱਕ ਵਾਰੀ।
ਹਾਂਜੀ, ਵੱਛੀ ਲਾ ਕੇ ਖਾਓ ਚੱਲੀ ਪਹਿਲਾਂ ਲਾ ਲਈਏ ਭਾਜੀ ਮਾੜੀ ਜਿਹੀ ਅੱਛਾ ਲਾ ਲਈ ਮਾੜਾ।
ਚਲੋ ਪਹਿਲਾਂ ਫਿਰ ਬੱਚੇ ਹੀ ਲਾ ਲਓ।
ਅਰੇ
ਦੇਖ ਸਕਦੇ ਵੱਛੀ ਜਿਹੜੀ ਥੱਲੇ ਛੱਡਤੀ ਆ, ਇਹ ਬੱਚੇ ਨੂੰ ਪੂਰੇ ਚੰਗੀ ਤਰ੍ਹਾਂ ਦੁੱਧ ਚੁੰਗਣ ਦੀ ਵੀ ਨਹੀਂ ਜਾਚ। ਬਾਕੀ ਆ ਥਣ ਦੇਖ ਸਕਦੇ ਤੇ ਲਾਗੇ ਤਾਂ ਦਿਖਾ ਦੋ ਵੀਰ ਜੀ ਚਵਾ ਇਹਦਾ।
ਇੱਧਰ ਦੇਖੋ ਭਾਈ, ਧਾਰ ਐਡੀ ਮੋਟੀ ਆ।
ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ। ਠੀਕ ਹੈ ਜੀ, ਤੋਰ ਦਈਏ ਕਰੀ ਫਿਰ ਇਹਨੂੰ।
ਲਓ ਲਓ
ਬਾਕੀ ਚੰਗੇ ਕੱਦ ਕਾਠ ਦੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਵੇਖ ਚਾਖ ਕੇ ਖੜੇ।
ਦੁੱਧ ਭਾਜੀ ਆਪਾਂ ਠੰਡਾ ਕਰਕੇ ਦੱਸਿਆ ਚੌਦਾਂ ਲੀਟਰ ਠੰਡਾ ਕਰਕੇ।
ਅੱਛਾ, ਠੀਕ ਹੈ।
ਵਿਖਾਵੇ ਵਾਲਾ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਆ, ਜਿੰਨੀ ਚੋਣ ਲੱਗੀ ਗਈ।
ਤੇ ਇਹ ਕਿੰਨਾ ਚਵਾਜੂ ਦੁੱਧ?
ਦੁੱਧ ਭਾਜੀ ਵੀਹ ਬਾਈ ਕਿਲੋ ਚਵਾ ਜੂਗੀ ਗਾ।
ਚਵਾਜੂ ਇੰਨਾ ਦੁੱਧ?
ਮੈਂ ਨਾ ਭਾਜੀ ਤੁਹਾਨੂੰ ਪਤਾ ਪੱਠੇ ਹੁਣ ਆ ਗਏ, ਸਟਾਲੇ ਆ ਗਿਆ, ਆਪਾਂ ਤਾਂ ਪਾਉਂਦੇ ਨਹੀਂ ਜੀ।
ਠੀਕ ਹੈ।
ਕੋਈ ਵੀਰ ਪਾਊਗਾ ਤੇ ਯਾਦ ਕਰੂਗਾ ਗਾਂ ਨੂੰ।
ਤੇ ਇਹਦਾ ਮੁੱਲ
ਮੁੱਲ ਭਾਜੀ ਇਹਦਾ ਬਤਾਲੀ ਹਜ਼ਾਰ।
ਬਤਾਲੀ ਹਜ਼ਾਰ ਕਰਨਾ ਵਿੱਚ ਮਾਨਤਾਨ ਕਿ ਹਜ਼ਾਰ ਹੋਰ ਛੱਡ ਦਈਏ?
ਹਾਂਜੀ, ਚਾਲੀ ਦੀ ਦੇ ਦਾਂਗੇ। ਹੋਰ ਭਾਈ ਹਜ਼ਾਰ ਛੱਡ ਦਈਏ, ਅਠੱਤੀ ਦੇ ਦਈਏ, ਹੋਰ ਪੰਜ ਸੌ ਛੋਟ ਕਰ ਦਾਂਗੇ, ਸਾਢੇ ਸੈਂਤੀ ਦੀ ਭਾਜੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ। ਅੱਛਾ,
ਹਾਂ ਨਾ।
ਠੀਕ ਹੈ ਜੀ,
ਹਾਂਜੀ ਭਾਜੀ, ਜਿਹੜੇ ਆਪਾਂ ਮੁੱਲ ਪਾਏ ਨਾ, ਦੋ ਸੌ ਛੋੜ ਹੀ ਹੋਣੀ ਸਿਰਫ।
ਠੀਕ ਹੈ ਜੀ,
ਉਹ ਵੱਛੀ ਦੀ ਵੀ ਦੋ ਸੌ ਛੋੜ ਹੋਣੀ, ਬਾਈ ਹਜ਼ਾਰ ਦੀ ਦੇਣੀ ਆ।
ਠੀਕ ਹੈ।
ਤੁਹਾਨੂੰ ਪਤਾ ਇਦਾਂ ਦੀ ਬਾਈ ਹਜ਼ਾਰ ਦੀ ਵੱਛੀ ਨਹੀਂ ਆਉਂਦੀ।
ਛੋਟ ਹੀ ਕਰਨੀ ਹੈ ਕਿ ਅੱਜ ਬਸ?
ਛੋੜ ਹੀ ਕਰਨੀ ਭਾਜੀ।
ਠੀਕ ਹੈ। ਤੇ ਹੁਣ ਇੱਕ ਗੱਭਣ ਗਾਂ ਜਿਹੜੀ ਬਾਹਰ ਜਰਸੀ ਰਹਿ ਗਈ, ਆਹ ਦੇਖ ਸਕਦੇ, ਛੋਟਾ ਜਿਹਾ ਫੇਸ ਇਹਦੇ, ਛੋਟੇ ਛੋਟੇ ਕੰਨ ਨੇ।
ਹਾਂਜੀ,
ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਜਿੰਨਾ ਮੈਂ ਝੂਠ ਮਾਰ ਦੇਣਾ ਚਾਹੁਣਾ ਜਿਹਨੇ।
ਅੱਛਾ, ਆਹ ਦੇਖ ਸਕਦੇ ਹੈਗੀ ਵੀ ਠੰਡੀ ਧੀਰੀ ਆ, ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਨੇ।
ਇੱਧਰ ਦੇਖੋ, ਟਿੱਪਦੀ ਹੈ ਭਾਜੀ।
ਅੱਛਾ, ਇਸ ਤਰ੍ਹਾਂ ਹੀ ਪਾਸ ਕਰ ਦੇਣੀ ਜੀ।
ਇੱਧਰ ਦੇਖੋ,
ਆਹ ਦੇਖ ਸਕਦੇ ਜੀ,
ਸੂਪ ਨਹੀਂ ਭਾਜੀ, ਭਾਵੇਂ ਅੱਜ ਰਾਤ ਨੂੰ ਸੂਪੇ, ਤਿਆਰੀ ਜੀ ਆ।
ਤਿਆਰੀ 'ਚ ਹੀ ਆ ਲਗਭਗ।
ਇੱਕੋ ਜਿਹਾ ਭਾਜੀ ਆਉਣ ਡਿਆ ਜੀ ਪਾਵੇ ਦਾ।
ਹਾਂ, ਠੀਕ ਹੈ ਜੀ।
ਦੇਖੋ,
ਆਹ ਦੇਖ ਸਕਦੇ, ਠੀਕ ਹੈ।
ਓਡੀ ਗਾ ਉਹਨਾਂ ਲੇਵਾ ਲਈ ਫਿਰਦੀ ਉਸੀ।
ਬਾਕੀ ਆ ਥੋੜਾ ਭਲਾ ਕਰਕੇ ਲੱਗਣ ਦਿਆ ਆਪਾਂ ਨੂੰ, ਥਣ ਜਿਹੜਾ ਇਹਨੇ ਵਧੀਆ ਕੱਢ ਜਾਣਾ ਵਾ। ਤੋਰ ਦੋ ਵੀਰ ਜੀ, ਇਹ ਕਰੀਏ ਵੀ
ਸੂਆ ਦੂਜਾ ਜਿਹਦਾ
ਚੰਗੀ ਤਿਆਰ ਹੋਈ ਆ ਥੱਲੇ।
ਦੁੱਧ ਭਾਜੀ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਭਰਿਆ ਆਂਦਾ ਇਹ, ਐ ਕਿ ਦੋ ਚਾਰ ਕਿਲੋ ਵੱਧ ਹੀ ਭਰੂਗੀ।
ਅੱਛਾ
ਐ ਕਿ ਭਾਵੇਂ ਸੋਲਾਂ ਸਤਾਰਾਂ ਨੂੰ ਹੱਥ ਵਿੱਚ ਜਿੱਦਾਂ ਤਿਆਰ ਹੋ ਗਈ ਵੱਛੀ ਦੇ।
ਅੱਛਾ, ਠੀਕ ਹੈ।
ਆਹ ਵੇਖ ਲਓ, ਵਿਖਾ ਦੋ ਇੱਕ ਵਾਰੀ। ਇੱਧਰ ਦੇਖੋ ਭਾਜੀ, ਨਾੜਾਂ ਨੂੜਾਂ ਪੂਰੀਆਂ ਵਧੀਆ ਜੀ, ਭਾਵੇਂ ਇੱਧਰੋਂ ਬਹਿ ਜਾਓ।
ਤਿਆਰ ਜਿਹੜਾ ਪੂਰੀ ਹੋਈ ਥੱਲੇ। ਠੀਕ ਹੈ ਜੀ। ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਭਾਜੀ ਭਾਵੇਂ ਪੈਂਤੀ ਕਰਾ ਲਓ, ਭਾਵੇਂ ਛੱਤੀ ਕਰਾ ਲਓ, ਤੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ,
ਪੂਰੇ ਸਤਾਈ ਹਜ਼ਾਰ ਦੀ ਭਾਜੀ ਦੇ ਦਾਂਗੇ, ਸਤਾਈ ਹਜ਼ਾਰ ਦੀ ਦੇ ਦਾਂਗੇ ਬੈਡ ਕਰ ਦਾਂਗੇ, ਗੱਲ ਨਹੀਂ।
ਸਤਾਈ ਹਜ਼ਾਰ ਦੀ। ਚਲੋ ਛੋਟ ਛੱਡ ਮੌਕੇ ਥੋੜੀ।
ਇੱਧਰ ਰੱਖੋ, ਫੇਸਬੁੱਕ ਤੇ ਵਿਖਾ ਦਿਓ ਥੋੜੀ ਜਿਹੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ, ਜਿਹਨੇ ਵੀ ਡੰਗਰ ਲੈਣਾ ਆਪਣੀ ਸਾਈ ਪਾ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ, ਤਸੱਲੀ ਕਰਕੇ ਖੜੇ ਹਨ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪ ਪਸੰਦ ਕਰਕੇ ਫਿਰ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।